ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਚੁੱਕੇ ਆ ਸਾਢੇ ਛੇ, ਸਾਢੇ ਛੇ ਦਾ ਟਾਈਮ ਹੋ ਚੁੱਕਿਆ ਤੇ ਕੋਠੇ ਦੇ ਉੱਪਰ, ਛੱਤ ਦੇ ਉੱਪਰ ਆਇਆ ਮੈਂ ਕਿਹਾ ਦੇਖੀਏ ਪਹਿਲਾਂ ਤਾਂ ਆਹ ਨਾ ਦੇਖੋ ਧੁੰਦ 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 ਜੀ ਬਣੀ ਹੋਈ ਆ। ਆਵੇ ਸਿਆਲਾਂ ਵਾਲੇ ਅਲਰਟ ਆਉਣ ਲੱਗ ਗਿਆ ਨਾ ਵੀ ਹੁਣ ਸਿਆਲ ਅਗਾਂਹ ਆ ਜਾਣੇ ਆ ਤੇ ਚੱਲ ਪਿਆ ਵਾ ਅੱਸੂ ਦਾ ਮਹੀਨਾ ਚੱਲ ਚੱਲ ਪਿਆ ਤੇ ਆਹ ਮਹੀਨਾ ਵਿੱਚ ਹੁਣ ਠੰਡ ਬਣ ਜਾਣੀ ਆ, ਰਾਤਾਂ ਨੂੰ ਠੰਡ ਤੇ ਦਿਨ ਨੂੰ ਗਰਮੀ, ਠੀਕ ਹੈ। ਤੇ ਇੱਦਾਂ ਦੇ ਦਿਨ ਆ ਗਿਆ ਤੇ ਅਸੀਂ ਚੱਲੇ ਆ ਬਸ ਸਪਰੇਅ ਕਰਨ ਵਾਸਤੇ ਚੱਲੇ ਆ। ਤੇ ਇੱਧਰ ਸਕੂਲ ਸਕਾਲ ਵਾਲੇ ਟਾਈਮ ਨਾਲ ਹੀ ਆਵੇ ਗੱਡੀਆਂ ਆ ਗਈਆਂ, ਆਵੇ ਆਵਾਜ਼ ਆਉਂਦੀ ਪਈ ਆ। ਤੇ ਮੈਂ ਕਿਹਾ ਸ਼ੁੱਧ ਆਕਸੀਜਨ ਲਈਏ, ਉੱਤੇ ਖੜ੍ਹਿਆ ਮੈਂ ਕੋਠੇ 'ਤੇ ਤਾਂ ਕਰਕੇ, ਤੇ ਨਾਲੇ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਦਿੰਦੇ ਹਾਂ। ਤੇ ਨਾਲ ਚਾਰੋਂ ਤਰਫ ਹੁਣ ਜਿਵੇਂ ਆ ਸੂਰਜ ਆ ਨਾ, ਚੜ੍ਹਦੇ ਚੜ੍ਹਦੇ ਸੂਰਜ ਨੂੰ ਕਹਿੰਦੇ ਨਾ ਵੀ ਅੱਖਾਂ ਨਾਲ, ਨੰਗੀਆਂ ਅੱਖਾਂ ਨਾਲ ਵੇਖਣਾ ਚਾਹੀਦਾ ਹੈ ਨਾ ਥੋੜ੍ਹਾ ਟਾਈਮ। ਤੇ ਇੱਦਾਂ ਕਰਕੇ ਹੁਣ ਸਵੇਰ ਦੀ ਸੈਰ ਸੂਰ ਤੁਰਾਂ ਪਰਾਂ ਇੱਦਾਂ ਦਾ ਮੌਸਮ ਵਧੀਆ ਆ ਗਿਆ ਵੀ ਐਕਸਰਸਾਈਜ਼ ਵਗੈਰਾ ਕਰਨ ਨੂੰ, ਸਵੇਰ ਦੀ ਸੈਰ ਅਤੇ ਜੋ ਵੀ ਇੱਦਾਂ ਸਰੀਰ ਵਾਸਤੇ ਚੰਗਾ ਹੁੰਦਾ ਨਾ, ਉੱਧਰ ਨੂੰ ਆਪਣੇ ਆਪ ਹੀ ਸਰੀਰ ਲੱਗ ਜਾਂਦਾ, ਇਹ ਮੌਸਮ ਹੀ ਇੱਦਾਂ ਦਾ ਹੁੰਦਾ, ਠੀਕ ਹੈ। ਅਤੇ ਆਪਾਂ ਵੀ ਸ਼ੁਰੂ ਕਰ ਦਿੱਤੀ ਆ ਹੁਣ ਐਕਸਰਸਾਈਜ਼ ਕਰਨੀ, ਇੱਥੇ ਕਰਿਆ ਕਰਾਂਗੇ ਮਾੜਾ ਮੋਟਾ ਥਾਂ ਸਾਫ਼ ਕਰਕੇ, ਜਾਂ ਇੱਥੇ ਅਤੇ ਜਾਂ ਫਿਰ ਸੜਕ 'ਤੇ, ਠੀਕ ਹੈ। ਸੜਕ 'ਤੇ ਹੀ ਅੱਗੇ ਤਾਂ ਬਹੁਤ ਦੌੜਾਂ ਦੌੜਾਂ ਲਾਈਆਂ, ਜੋ ਵੀ ਐਕਸਰਸਾਈਜ਼ ਵਗੈਰਾ ਕੀਤੀ, ਅਤੇ ਹੁਣ ਦੇਖਦੇ ਹਾਂ, ਠੀਕ ਹੈ, ਸ਼ੁਰੂ ਕਰਦੇ ਹਾਂ ਕੰਮ। ਅਤੇ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ ਉਦੋਂ ਤਾਂ ਫਿਰ ਚਲੋ ਹਾਲ ਹੀ ਬੁਰਾ ਹੁੰਦਾ ਹੈ ਨਾ, ਦਿਨ ਬਹੁਤ ਵਧੀਆ। ਅਤੇ ਚਲੋ ਠੀਕ ਹੈ, ਪਹਿਲਾਂ ਜਾਂਦੇ ਹਾਂ ਆਪਦਾ ਕੰਮ ਕੁਮ ਕਰੀਏ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ, ਠੀਕ ਹੈ। ਕਰਕੇ ਆਉਂਦੇ ਹਾਂ ਆਪਦਾ ਕੰਮ, ਜਿਹੜਾ ਪਹਿਲਾ ਕੰਮ ਆ ਆਪਣੀ ਦਿਹਾੜੀ ਮਜ਼ਦੂਰੀ ਵਾਲਾ, ਉਹ ਸ਼ੁਰੂ ਕਰੀਏ ਪਹਿਲਾਂ ਜਾ ਕੇ, ਬਾਕੀ ਦੇ ਕੰਮ ਬਾਅਦ 'ਚ। ਤੇ ਚੱਲਦੇ ਹਾਂ। ਲੈ ਵੀ ਹੁਣ ਸ਼ਾਮ ਦਾ ਵੇਲਾ ਹੋ ਗਿਆ, ਛੇ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਆ ਪੂਰੇ, ਤੇ ਆਪਾਂ ਆ ਚੁੱਕੇ ਹਾਂ ਕੰਮ ਕੁਮ ਕਰਕੇ ਆ ਗਏ ਸੀ, ਘਰੇ ਪਹੁੰਚ ਗਏ ਸੀ। ਇੱਕ ਇੱਕ ਸਵਾ ਇੱਕ ਪਹੁੰਚ ਗਿਆ ਸੀ ਮੈਂ। ਤੇ ਫਿਰ ਉਸ ਤੋਂ ਬਾਅਦ ਚਾਹ ਚੁ ਪੀ ਕੇ ਰੈਸਟ ਕੀਤੀ, ਫਿਰ ਚਲੇ ਗਿਆ। ਹੁਣ ਮੈਂ ਕਟਿੰਗ ਕਰਾ ਕੇ, ਮੈਂ ਕਿਹਾ ਆਈਏ ਕਟਿੰਗ ਕਰਾ ਕੇ ਆਇਆ। ਤੇ ਸ਼ਾਮ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੰਮ ਤੇ ਗਏ ਸੀ ਅੱਜ ਤੇ ਕੀਤਾ ਕੰਮ। ਘੱਟੋ ਘੱਟ ਪੰਦਰਾਂ ਕਿੱਲਿਆਂ ਦਾ ਥਾਂ ਸੀਗਾ। ਛੇਆਂ ਨੂੰ ਛੇ ਟੈਂਕੀਆਂ ਇੱਕ ਕਿੱਲੇ 'ਚ ਲੱਗ ਲੱਗਦੀਆਂ ਤੇ ਪੰਦਰਾਂ ਕਿੱਲੇ ਥਾਂ ਕੱਢਿਆ, ਜਿਹਦੇ ਵਿੱਚੋਂ ਸੱਤ ਅੱਠ ਕੁ ਕਿੱਲਿਆਂ ਤੋਂ ਸਿਰਫ ਪੰਦਰਾਂ ਹੀ ਪਵਾਈਆਂ ਤੇ ਬਾਕੀ ਇਹਨਾਂ ਵਿੱਚੋਂ ਕਰਾਈ ਸੀ, ਠੀਕ ਆ। ਤੇ ਇਕਵੰਜਾ ਹੀ ਟੈਂਕੀਆਂ ਰਹਿ ਗਈਆਂ ਸਾਰੀਆਂ। ਕਿੱਥੇ ਨੱਬੇ ਬਣਨੀਆਂ ਸੀ, ਇਕਵੰਜਾ ਤੇ ਕਰਵਾਈ ਬਾਈਆਂ ਨੇ। ਕਹਿੰਦੇ ਵੀ ਠੀਕ ਆ, ਬਿਮਾਰੀ ਤੋਂ ਰਹਿਤ ਸੀ ਝੋਨਾ ਤਾਂ ਕਰਕੇ। ਤੇ ਲੈ ਵੀ ਇੱਧਰ ਆਪਾਂ ਇੱਕ ਬੰਦਾ ਵੇਹਨੇ ਆਵੇ, ਉਹ ਸਪਰੇਅ ਕਰੀ ਜਾਂਦਾ। ਘੋਪਾ ਜੁਟਿਆ ਹੋਇਆ। ਮੈਂ ਨਾ ਜਦੋਂ ਆਇਆ ਸਵੇਰੇ ਦੁਪਹਿਰੇ ਇੱਕ ਵਜੇ, ਤੇ ਉਦੋਂ ਉੱਥੇ ਲੱਗਿਆ ਹੋਇਆ ਸੀ, ਉਹ ਉੱਥੇ ਆਹ ਜਿਹੜੇ ਝੋਨੇ 'ਚ, ਆਹ ਨਾਲ ਵਾਲੇ 'ਚ। ਫਿਰ ਮੈਂ ਕਟਿੰਗ ਕਰਾਉਣ ਗਿਆ, ਫਿਰ ਉਹ ਉੱਥੇ ਲੱਗਿਆ ਸੀ ਉਹ ਸਾਹਮਣੇ। ਹੁਣ ਉਹ ਲੱਗਿਆ ਫਿਰਦਾ, ਪੂਰੇ ਵੱਟ ਕੱਢੀ ਆਉਂਦਾ। ਆਹ ਰਹਿ ਗਿਆ ਇਹਦਾ, ਉੱਥੋਂ ਤੱਕ ਰਹਿ ਗਿਆ। ਉਹ ਨਾ ਵਿੱਚੋਂ ਹੈਗੀ ਅੱਡ, ਮਤਲਬ ਵੱਟ ਹੈਗੀ ਉਹ ਉੱਥੇ ਵਿੱਚ ਵਿਚਾਲੇ ਜਿਹਾ। ਘੱਟੋ ਘੱਟ ਤਾਂ ਹੈਗਾ ਚਾਰ ਸੱਤ ਪੰਜ ਕਨਾਲਾਂ ਦੇ ਨੇੜੇ।